ਤੁਸੀਂ ਜੁੜੇ ਹੋ ਨਿਰਪੱਖ ਪੋਸਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹੈ ਪ੍ਰੋਗਰਾਮ Nirpakh Talk. Punjab ਦੇ ਵਿੱਚ ਸਿਆਸਤ ਇਸ ਸਮੇਂ ਭਖੀ ਹੋਈ ਹੈ। ਕਿਉਂ ਭਖੀ ਹੋਈ ਹੈ, ਇਹ ਵੀ ਅਸੀਂ ਤੁਹਾਨੂੰ ਦੱਸਾਂਗੇ। ਤੇ ਉਧਰੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੀ ਗ੍ਰਿਫਤਾਰੀ ਹੋਈ ਹੈ, ਪੀੜਤ ਪਰਿਵਾਰ ਨੂੰ 12 ਸਾਲਾਂ ਬਾਅਦ ਇਨਸਾਫ ਮਿਲਿਆ। ਤੇ ਉਸ ਤੋਂ ਬਾਅਦ ਜੇਕਰ ਨੇਪਾਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਫੌਜ ਦੇ ਹੱਥ ਕਮਾਂਡ ਆ ਗਈ ਹੈ। ਕੱਲ ਤੱਕ ਦੇ ਕਰਫਿਊ ਦਾ ਐਲਾਨ ਫੌਜ ਦੇ ਵੱਲੋਂ ਕਰ ਦਿੱਤਾ ਗਿਆ। ਹਾਲਾਤ ਕਾਫੀ ਜ਼ਿਆਦਾ ਤਣਾਅਪੂਰਨ ਹੈ। ਪਰ ਸਭ ਤੋਂ ਪਹਿਲਾਂ ਜਿਹੜੀ ਖਬਰ ਹੈ ਕਿ ਸਾਡੇ ਪੰਜਾਬ ਦੀ ਸਿਆਸਤ ਭਖੀ ਹੋਈ ਆ, ਉਸ ਤੇ ਚਰਚਾ ਕਰਾਂਗੇ। ਸਿਆਸਤ ਇਸ ਕਰਕੇ ਭਖੀ ਹੋਈ ਆ ਕਿਉਂਕਿ ਕੱਲ PM Narendra Modi Punjab ਆਉਂਦੇ ਨੇ, ਉਸ ਤੋਂ ਇਲਾਵਾ ਉਸ ਤੋਂ ਬਾਅਦ ਪੰਜਾਬ ਦੇ ਲਈ ਰਾਹਤ ਪੈਕੇਜ ਦਾ ਐਲਾਨ ਕਰਦੇ ਤੇ ਜਿਹੜੇ ਪੈਕੇਜ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੱਖ-ਵੱਖ ਪਾਰਟੀ ਵੱਲੋਂ ਆ ਰਹੀਆਂ ਨੇ, ਉਸ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ ਨਿਰਪੱਖ ਪੋਸਟ ਤੇ।
ਧੰਨਵਾਦ ਰਾਜਵਿੰਦਰ। ਨਿਰਪੱਖ ਪੋਸਟ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਸਰ, ਜਿਹੜੀ ਪਹਿਲੀ ਖਬਰ ਹੈ, ਜਿਸ ਤਰ੍ਹਾਂ ਕਿ PM Modi, ਜਿਵੇਂ ਆਪਾਂ ਕੱਲ ਹੀ ਗੱਲ ਕਰ ਰਹੇ ਸੀ, ਤੁਸੀਂ ਵੀ ਕਿਹਾ ਸੀ ਕਿ ਕੱਲ ਤੱਕ ਜਿਹੜੇ ਰਿਐਕਸ਼ਨ ਸਾਹਮਣੇ ਆਉਣਗੇ ਕਿ ਜਿਹੜਾ ਰਾਹਤ ਪੈਕੇਜ ਦਿੱਤਾ ਵਾਕਈ ਉਦਾਂ ਹੋਇਆ। ਆਮ ਆਦਮੀ ਪਾਰਟੀ ਦਾ ਰਿਐਕਸ਼ਨ ਆਇਆ, ਗਿਆਨੀ ਹਰਪ੍ਰੀਤ ਸਿੰਘ ਦਾ ਆਇਆ ਹੈ, ਇਸ ਤੋਂ ਇਲਾਵਾ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਪ੍ਰਗਟ ਸਿੰਘ, ਤਾਂ ਤਮਾਮ ਸਾਰੇ ਜਿਹੜੇ ਪੋਲੀਟੀਕਲ ਆਗੂ ਨੇ ਉਹਨਾਂ ਦਾ ਕਹਿਣਾ ਹੈ ਕਿ ਊਠ ਦੇ ਮੂੰਹ ਵਿੱਚ ਜੀਰਾ ਦੇਣ ਵਾਲੀ ਗੱਲ PM Narendra Modi ਨੇ ਕੀਤੀ ਆ। ਤਾਂ ਤੁਸੀਂ ਇਸ ਖਬਰ ਨੂੰ ਕਿਸ ਐਂਗਲ ਤੇ ਲਓਗੇ? ਕਿਉਂਕਿ ਸਾਨੂੰ ਜਿਵੇਂ ਤੁਸੀਂ ਕੱਲ ਕਿਹਾ ਹੀ ਸੀ ਕਿ ਵਾਕਈ ਇਹ ਠੀਕ ਹੈ ਕਿ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਉਹਦੇ ਲਈ ਰਾਹਤ ਪੈਕੇਜ ਬਹੁਤ ਘੱਟ ਹੈ, ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ 12,000 ਕਰੋੜ ਇਹ ਕਿਹਾ ਸੀਗਾ ਕਿ ਜਿਹੜਾ ਡਿਜ਼ਾਸਟਰ ਫੰਡ ਹੈ ਆਮ ਆਦਮੀ ਪਾਰਟੀ ਕੋਲ ਪਿਆ, ਤਾਂ ਉਹਨਾਂ ਨੇ ਉਸ ਤੋਂ ਵੀ ਸਾਫ਼ ਮਨਾ ਕਰ ਦਿੱਤਾ ਕਿ ਉਹ ਫੰਡ ਵੀ ਸਾਡੇ ਕੋਲ ਨਹੀਂ ਹੈ।
ਇਹ ਤਾਂ ਕੱਲ੍ਹ ਹੀ ਲੱਗਦਾ ਸੀਗਾ ਜਦੋਂ ਆਪਾਂ ਗੱਲਬਾਤ ਕਰਦੇ ਸੀ ਰਾਜਵਿੰਦਰ ਵੀ ਇਸ ਦੇ ਉੱਪਰ ਜਿਹੜੀ ਸਿਆਸਤ ਤਾਂ ਹੋਣੀ ਹੋਣੀ ਹੈਗੀ, ਕਿਉਂਕਿ 2000 ਦੇ ਕਰੀਬ ਤਾਂ ਪਿੰਡ ਹੀ ਜਿਹੜੇ ਆਪਣੇ ਅਫੈਕਟਡ ਨੇਗੇ ਇਹਨਾਂ ਹੜ੍ਹਾਂ ਦੇ ਵਿੱਚ।
ਜੀ। ਹੂੰ।
2000 ਪਿੰਡ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਡੈਮੇਜ ਹੋਏ ਨੇਗੇ, ਤੇ ਉਹਨਾਂ ਦੋ ਇੱਥੇ ਜਿਹੜਾ ਸਾਨੂੰ ਰਾਹਤ ਮਤਲਬ ਮਿਲਿਆ ਇਹ 1600 ਕਰੋੜ ਰੁਪਈਆ, ਤੇ ਉਹਦਾ ਪਿੰਡ ਨੂੰ 1 ਕਰੋੜ ਰੁਪਈਆ ਵੀ ਨਹੀਂ ਆਉਂਦਾ ਹੈਗਾ।
ਜੀ। ਹੂੰ।
ਤੇ ਇਹਦੇ ਨਾਲ ਹਾਲਾਤ ਕੀ ਮਤਲਬ ਹੁੰਦਾ ਫਿਰ ਇਹਦੀ ਇੱਕ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਜਿਹੜੇ ਕੇਂਦਰੀ ਮੰਤਰੀ ਆ ਰਵਨੀਤ ਬਿੱਟੂ, ਉਹਨਾਂ ਨੇ ਇਹਨੂੰ ਕਵਰ ਕਰਨ ਦੀ ਵੀ ਕੋਸ਼ਿਸ਼ ਕੀਤੀ।
ਜੀ।
ਉਹਨਾਂ ਨੇ ਕਿਹਾ ਕਿ ਇਹ ਤਾਂ ਮੁੱਢਲੀ ਸਹਾਇਤਾ ਰਾਸ਼ੀ ਹੈ, ਹਜੇ ਮਤਲਬ ਜਿਹੜਾ ਸਾਡੇ ਮੰਤਰੀ ਆਏ ਸੀਗੇ, ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਣੀ, ਜਾਂ ਉਹ ਟੀਮ ਪੂਰੀ ਆਈ ਸੀ ਕੇਂਦਰੀ, ਉਹਦੇ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹਦੀ ਇੱਕ ਰਿਪੋਰਟ ਆ ਜਿਹੜੀ ਉਹ ਕੇਂਦਰ ਦੇ ਵਿੱਚ ਲੈ ਕੇ ਗਏ ਨੇ, ਤੇ ਉਸ ਤੋਂ ਬਾਅਦ ਉਹਦੇ ਹਿਸਾਬ ਦੇ ਨਾਲ ਫਿਰ ਅਗਲਾ ਪੈਕੇਜ ਜਿਹੜਾ Punjab ਨੂੰ ਕੀ ਦੇਣਾ।
ਹੂੰ ਜੀ।
ਉਹਨਾਂ ਨੇ ਇਸ ਗੱਲ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਤਾਂ ਫਿਲਹਾਲ ਫੌਰੀ ਸਹਾਇਤਾ ਦੇ ਤੌਰ ਦੇ ਉੱਪਰ ਇਹਨਾਂ ਦਿੱਤਾ ਗਿਆ ਹੈਗਾ।
ਹੂੰ
ਤੇ ਨਾਲ ਹੀ ਗੱਲ ਇਹ ਸਾਹਮਣੇ ਆ ਗਈ ਕਿ ਜਦੋਂ ਉੱਥੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਗੱਲਬਾਤ ਹੁੰਦੀ ਆ ਤਾਂ ਜਿਹੜੇ ਹਰਦੀਪ ਸਿੰਘ ਮੁੰਡੀਆਂ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਉਂਦਾ, ਤੇ ਉਹ ਕਹਿੰਦਾ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੁਹਾਨੂੰ ਸ਼ਾਇਦ ਹਿੰਦੀ 'ਚ ਸਮਝ ਨਹੀਂ ਆਈ ਵੀ ਮੈਂ 1600 ਕਰੋੜ ਰੁਪਈਆ ਜਿਹੜਾ ਅਨਾਉਂਸ ਕਰ ਚੁੱਕਿਆ ਗਾ।
ਜੀ।
ਤੇ ਉਹਨਾਂ ਨੇ ਨਾਲ ਜਦੋਂ ਗੱਲ ਕੀਤੀ ਤੇ 12,000 ਕਰੋੜ ਬਕਾਏ ਦੀ ਵੀ ਗੱਲ ਉੱਥੇ PM Modi ਸਾਹਿਬ ਨੇ ਕੀਤੀ ਵੀ ਤੁਹਾਡੇ ਕੋਲੇ ਉਹ ਵੀ ਪਿਆ ਗਾ, ਉਹਨੂੰ ਤੇ ਇਹਨੂੰ ਰਲਾ ਕੇ ਖਰਚੋ, ਫਿਰ ਸ਼ਾਇਦ ਕੋਈ ਭਰਪਾਈ ਹੋ ਜੂਗੀ।
ਹੂੰ ਹੂੰ
ਹੁਣ ਜਿਹੜੇ ਚੀਮਾ ਸਾਹਿਬ ਦਾ ਖੁਲਾਸਾ ਹੁੰਦਾ, ਉਹ ਕਹਿ ਰਹੇ ਨੇ ਕਿ ਪੰਜਾਬ ਦੇ ਕੋਲੇ ਕੋਈ ਜਿਹੜਾ 12,000 ਕਰੋੜ ਆ ਉਹ ਹੈ ਹੀ ਨਹੀਂਗਾ, ਸਾਡੇ ਕੋਲੇ ਤਾਂ ਕੋਈ ਇਸ ਤਰ੍ਹਾਂ ਦਾ ਬਕਾਇਆ ਫੰਡ ਹੈ ਨਹੀਂਗਾ।
ਹੂੰ
ਸੋ ਇਹ ਕਾਫੀ ਪੇਚੀਦਾ ਪੇਚ ਹੈ ਵੀ ਹੈਗਾ ਨਹੀਂ ਹੈਗਾ, ਇਹਦੇ ਉੱਪਰ ਵੀ ਬਿਆਨਬਾਜ਼ੀ ਹੈ ਜਿਹੜੀ ਕੱਲ੍ਹ ਨੂੰ ਹੁਣ ਇਸ ਉੱਪਰ ਚਰਚਾ ਛਿੜਨੀ ਹੈਗੀ।
ਜੀ।
ਪਹਿਲਾਂ ਤਾਂ 1600 ਕਰੋੜ ਤੇ ਚਰਚਾ ਹੋ ਰਹੀ ਸੀ ਨਾ, ਹੁਣ ਕੱਲ੍ਹ ਨੂੰ ਆ ਜਿਹੜੀ ਇਹ 12,000 ਕਰੋੜ ਤੇ ਚਰਚਾ ਜਿਹੜੀ ਛਿੜ ਪੈਣੀ ਹੈ, ਇਹਦੇ ਉੱਪਰ ਫਿਰ ਵਿਰੋਧੀ ਪਾਰਟੀਆਂ ਦੀ ਗੱਲ ਆਉਣੀ ਹੈ ਵੀ PM ਸਾਹਿਬ ਨੇ ਕਿਹਾ ਤਾਂ ਉਹ ਕਿੱਥੇ ਆ, ਤੇ ਭਾਜਪਾ ਵੱਲੋਂ ਇਸ ਤਰ੍ਹਾਂ ਦੇ ਬਿਆਨ ਆਉਣਗੇ ਵੀ ਉਹ ਪਿਆ ਗਾ ਪੈਸਾ, ਉਹ ਖਰਚਿਆ ਨਹੀਂ ਜਾਂਦਾ।
ਹੂੰ ਜੀ। ਹੂੰ
ਸੋ ਇੱਥੇ ਇੱਕ ਹੋਰ ਵੀ ਗੱਲ ਆਉਂਦੀ ਹੈ ਵੀ ਜਿਹੜਾ ਇਹ ਇਸ ਤਰ੍ਹਾਂ ਦਾ ਡਿਜ਼ਾਸਟਰ ਵਾਲਾ ਪੈਸਾ ਪਿਆ ਹੁੰਦਾ, ਇਹਨੂੰ ਖਰਚਣਾ ਬੜਾ ਵੀ ਉਹ ਵੀ ਕਾਫੀ ਇਸ ਤਰ੍ਹਾਂ ਦੇ ਵਿੱਚ ਅੜਿੱਕੇ ਉਹਦੇ ਕਹਿੰਦੇ ਬਹੁਤ ਹੁੰਦੇ ਹੈਗੇ, ਉਹਦੇ ਵਿੱਚੋਂ ਪੰਜਾਬ ਸਰਕਾਰ ਨੂੰ ਖਰਚਣਾ ਪੈਸਾ ਕਾਫੀ ਮਤਲਬ ਮੁਸ਼ਕਲ ਹੁੰਦਾ ਗਾ।
ਜੀ।
ਸੋ ਇਹਦੇ ਨਾਲ ਨਾਲ ਜਿਸ ਤਰ੍ਹਾਂ ਦੀ ਇਹ ਹੋ ਰਿਹਾ, ਇਹ ਇੱਕ ਹੋਰ ਵੱਡਾ ਜਿਹੜਾ ਫੰਡਾ ਆਉਂਦਾ ਵੀ ਜਿਹੜਾ ਇਹ 1600 ਕਰੋੜ ਵੀ ਰਾਜਵਿੰਦਰ ਦਿੱਤਾ ਗਿਆ, ਇਹ ਥੱਲੇ ਕਿੰਨਾ ਲੱਗੂਗਾ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਇਹਨੇ ਅਕਸਰ ਥੱਲੇ ਕਿੰਨਾ ਲੱਗਣਾਗਾ ਆ ਕੇ, ਇਹਦਾ ਖਰਚਾ ਜਿਹੜਾ ਥੱਲੇ ਕਿੰਨਾ ਹੋਣਾਗਾ, ਇਹ ਬੜੀ ਵੱਡੀ ਗੱਲ ਇੱਕ ਸਾਹਮਣੇ ਆਉਣੀ ਆ।
ਹੂੰ
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾਗਾ ਵੀ ਇਹ ਪੈਸਾ, ਕਿਉਂਕਿ ਇਹਦੇ ਜਿਹੜੇ ਠੇਕੇ ਨੇਗੇ ਅਕਸਰ ਜਿਵੇਂ ਕੋਈ ਪੁਲ ਢਹਿ ਗਏ, ਵੱਡੇ ਖਰਚੇ ਹੁੰਦੇ ਆ ਜਿਹੜੇ, ਇਹਦੇ ਜਿਹੜੇ ਠੇਕੇ ਆ ਉਹ ਜਿਹੜੇ ਕੇਂਦਰ ਦੇ ਵਿੱਚ ਲੋਕ ਨੇ ਉਹ ਆਪਣੇ ਠੇਕੇਦਾਰ ਉਹਨਾਂ ਦੇ ਆਪਣੇ ਹੁੰਦੇ ਆ, ਉਹਨਾਂ ਨੂੰ ਠੇਕੇ ਦੇ ਦਿੱਤੇ ਜਾਂਦੇ ਆ।
ਹੂੰ
ਪੈਸਾ ਮਤਲਬ ਜਿਹੜਾ ਉੱਪਰੋਂ ਚੱਲਦਾ ਥੱਲੇ ਆ ਕੇ ਚੁਆਨੀ ਲੱਗਦਾ, ਅਠਿਆਨੀ ਲੱਗਦਾ, ਇਹ ਬੜਾ ਵੱਡਾ ਇੱਕ ਸਵਾਲ ਪੈਦਾ ਹੁੰਦਾ ਗਾ।
ਹੂੰ ਹੂੰ
ਹੁਣ ਜਿੱਥੇ ਮਾਮਲਾ 1600 ਕਰੋੜ ਦੇ ਉੱਪਰ ਭਖਿਆ ਹੋਇਆ, ਤੇ ਉੱਥੇ ਹੀ ਮੈਨੂੰ ਲੱਗਦਾ ਜਿਹੜਾ ਇਹ 12,000 ਕਰੋੜ ਵਾਲਾ ਮਾਮਲਾ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਭਖੂਗਾ।
ਜੀ। ਹੂੰ
ਹਾਂਜੀ।
ਜੀ। ਬਿਲਕੁਲ ਸਰ, ਜਿਵੇਂ ਤੁਸੀਂ ਕਿਹਾ ਜਿਹੜਾ ਇਹ ਮਾਮਲਾ ਭਖੂਗਾ, ਪਰ ਨਾਲ ਦੀ ਨਾਲ ਹੀ ਆਪਾਂ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਇੱਕ ਬਿਆਨ ਆ ਉਹ ਵੀ ਇਸੇ ਖਬਰ ਦੇ ਨਾਲ ਜੁੜਦਾ, ਤਾਂ ਆਪਾਂ ਅਗਲੀ ਖਬਰ ਉਹੀ ਡਿਸਕਸ ਕਰ ਲੈਂਦੇ ਹਾਂ। ਉਹਨਾਂ ਨੇ ਕਿਹਾ ਕਿ ਜਿਹੜੇ ਰਾਹਤ ਫੰਡ ਦਿੱਤਾ ਗਿਆ ਮਾਫ ਕਰਨਾ, ਕਿ ਜਿਹੜਾ ਰਾਹਤ ਫੰਡ ਦਿੱਤਾ ਗਿਆ ਉਹ ਸਿੱਧਾ ਜਿਹੜਾ ਲੋਕਾਂ ਦੇ ਖਾਤਿਆਂ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਇਹ ਸਵਾਲ ਉਠਾਇਆ ਕਿ ਉਹਨਾਂ ਨੇ ਜਿਹੜੇ ਸਾਰੇ ਪੈਸੇ ਆ ਉਹਨਾਂ ਨੇ ਆਪਣੀਆਂ ਮਸ਼ਹੂਰੀਆਂ ਤੇ ਉਹਨਾਂ ਨੇ ਆਪਣੇ ਇਸ਼ਤਿਹਾਰਾਂ ਤੇ ਖਰਚ ਕਰ ਦੇਣੇ ਆ। ਤੇ ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਜਿਹੜੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਲੋਕਾਂ ਨੂੰ ਹੋ ਸਕਦੀ ਹੈ? ਬਿਲਕੁਲ ਜਗਸੀਰ ਸਰ ਸਾਡੇ ਨਾਲ ਜੁੜੇ ਨੇ, ਸ਼ਾਇਦ ਥੋੜੀ ਕੋਈ ਟੈਕਨੀਕਲ।
ਬਿਲਕੁਲ ਬਿਲਕੁਲ, ਹਾਂਜੀ ਜੀ ਬਿਲਕੁਲ। ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਉਹੀ ਗੱਲ ਮੈਂ ਵੀ ਪਹਿਲਾਂ ਕੀਤੀ ਆ ਵੀ ਇਹ ਪੈਸਾ ਸਹੀ ਹੱਥਾਂ ਦੇ ਵਿੱਚ ਜਾਊਗਾ ਜਾਂ ਨਹੀਂ ਜਾਊਗਾ, ਇਹੀ ਖਦਸ਼ਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਉਠਾਇਆ ਗਾ। ਸੋ ਇਹੀ ਵੱਡੀ ਗੱਲ ਹੈ ਵੀ ਉਹ ਪੈਸਾ ਜਿਹੜਾ ਉਹ ਅਸਲ ਦੇ ਵਿੱਚ ਜਿੱਥੇ ਲੱਗਣਾ ਚਾਹੀਦਾ, ਜੇ ਮਤਲਬ 1600 ਕਰੋੜ ਰੁਪਈਆ ਵੀ ਸਹੀ ਤਰੀਕੇ ਨਾਲ ਲੱਗੇ ਤਾਂ ਉਹਦਾ ਬਹੁਤ ਕੁਝ ਬਦਲ ਸਕਦਾ, ਬਹੁਤ ਕੁਝ ਠੀਕ ਹੋ ਸਕਦਾ ਗਾ।
ਹੂੰ ਜੀ
ਇਹ ਉਹਦੇ ਵਿੱਚੋਂ 1600 ਕਰੋੜ ਦੇ ਵਿੱਚੋਂ ਤਾਂ ਪੈਸਾ ਮਤਲਬ ਕੁਝ ਹੀ ਲੱਗਣਾ ਜਾ ਕੇ, ਕੁਝ ਉਹਦਾ ਕੁਝ ਪਰਸੈਂਟ ਹੀ ਜਾ ਕੇ ਥੱਲੇ ਤੱਕ ਆ ਕੇ ਅਸਲੀ ਵਰਤੋਂ ਦੇ ਵਿੱਚ ਆਉਂਦਾ, ਨਹੀਂ ਤਾਂ ਇਹ ਸਾਰਾ ਹੀ ਇਸ ਤਰ੍ਹਾਂ ਦਾ। ਕਿਉਂਕਿ ਪਿਛਲੇ ਸਮੇਂ ਦੌਰਾਨ ਤੁਸੀਂ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਦੇਖਿਆ ਹੋਊਗਾ ਵੀ ਜਿਹੜਾ ਇਹ ਤਾਣਾ ਬਾਣਾ ਸਾਡਾ ਬੁਣਿਆ ਹੋਇਆ ਨਾ, ਮਤਲਬ ਉੱਪਰ ਤੋਂ ਲੈ ਕੇ ਥੱਲੇ ਤੱਕ, ਤੇ ਇਹਦੇ ਬਾਰੇ ਇੱਕ ਵਾਰ ਸ਼ਾਇਦ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਸੀ, ਉਹਨਾਂ ਨੇ ਵੀ ਇਹ ਗੱਲ ਓਪਨਲੀ ਕਹੀ ਸੀ ਵੀ ਜੇ ਕੇਂਦਰ ਇੱਕ ਰੁਪਈਆ ਭੇਜਦਾ ਤਾਂ ਥੱਲੇ ਜਾ ਕੇ ਉਹਦੇ 25 ਪੈਸੇ ਵੀ ਖਰਚ ਨਹੀਂ ਹੁੰਦੇ ਹੈਗੇ।
ਹੂੰ ਜੀ ਹੂੰ
ਸੋ ਇਹ ਇਸ ਤਰ੍ਹਾਂ ਦਾ ਵੀ ਮਾਹੌਲ ਹੈਗਾ।
ਜੀ
ਸੋ ਇਹ ਹੁਣ ਆਮ ਆਦਮੀ ਪਾਰਟੀ ਜਿਹੜੀ ਗੱਲ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੱਡਾ ਖਦਸ਼ਾ ਇਹ ਜਤਾਇਆ ਵੀ ਆਮ ਆਦਮੀ ਪਾਰਟੀ ਜਿਹੜੇ ਕੰਮ ਕਰਦੀ ਆ ਉਹ ਘੱਟ ਕਰਦੀ ਆ, ਉਹਦਾ ਪ੍ਰਚਾਰ ਵੱਧ ਕਰਦੀ ਆ, ਇਸ਼ਤਿਹਾਰਾਂ ਤੇ ਵੱਧ ਪੈਸਾ ਮਤਲਬ ਉਹ ਕਹਿੰਦੇ ਖਰਚ ਦੇਣਾ ਗਾ ਤੇ ਥੱਲੇ ਲੱਗਣਾ ਨਹੀਂ ਹੈਗਾ।
ਹੂੰ
ਸੋ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਨੇ ਵੀ ਪ੍ਰਗਟ ਕੀਤਾ ਗਾ। ਸੋ ਮੈਂ ਤੁਹਾਨੂੰ ਇਹ ਦੱਸਿਆ ਵੀ ਹੁਣ ਜਿਹੜਾ ਹੜ੍ਹਾਂ ਦੇ ਉੱਪਰ ਉਹਨਾਂ ਦੀ ਰਾਹਤ ਕਾਰਜਾਂ ਵੱਲ ਧਿਆਨ ਸ਼ਾਇਦ ਘੱਟ ਜਾਵੇ, ਹੁਣ ਇਹ ਇਸ ਪਾਸੇ ਵੱਧ ਚਰਚਾ ਹੋਣੀ ਸ਼ੁਰੂ ਹੋ ਜਾਣੀ ਹੈਗੀ ਜੀ।
ਜੀ ਤੇ ਤੁਹਾਨੂੰ ਲੱਗਦਾ ਵੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਿੱਧੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਣੇ ਚਾਹੀਦੇ, ਪੋਸੀਬਲ ਹੈ ਕਿ ਸਰਕਾਰ ਇਸ ਤਰ੍ਹਾਂ ਸਿੱਧੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦੇਵੇ, ਜਾਂ ਕੋਈ ਇਹਦਾ ਇੱਕ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਇਹਦਾ ਜਿਹੜਾ ਪ੍ਰੋਸੈਸ ਹੈ ਕਾਫੀ ਮਤਲਬ ਉਲਝਣਾ ਵਾਲਾ ਹੁੰਦਾ ਕਿ ਇਸ ਤਰ੍ਹਾਂ ਅਜਿਹਾ ਨਹੀਂ ਕੀਤਾ ਜਾ ਸਕਦਾ?
ਹਾਂ ਦੇਖੋ ਜੀ, ਇਹਦੇ ਵਿੱਚ ਦੋ ਗੱਲਾਂ ਨੇ। ਹੋਣ ਵਾਲਾ ਤਾਂ ਜਿਹੜਾ ਪ੍ਰੋਸੈਸ ਤਾਂ ਮਤਲਬ ਜਿਹੜਾ ਪੈਸਾ ਪੰਜਾਬ ਸਰਕਾਰ ਕੋਲੇ ਪਿਆ ਗਾ, ਉਹਨੇ ਉਹ ਪੈਸਾ ਕਿਵੇਂ ਖਰਚਣਾ, ਜਿਹੜਾ ਕੌਮੀ ਆਫਤ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਸਟਰ ਵਾਲਾ ਪੈਸਾ ਹੁੰਦਾ, ਉਹਦੇ ਉੱਪਰ ਕਿਸ ਤਰ੍ਹਾਂ ਦੀ ਵਰਤੋਂ ਹੋਣੀ ਹੈ, ਕਿਹੜੇ ਖੇਤਰ 'ਚ ਵਰਤੋਂ ਹੋਣੀ ਹੈ, ਕੀ ਉਹਦੇ ਪੁਲ ਬਣ ਸਕਦੇ ਆ, ਸੜਕਾਂ ਬਣ ਸਕਦੀਆਂ ਨੇ।
ਹੂੰ
ਸੋ ਇਹ ਇਸ ਤਰ੍ਹਾਂ ਦਾ ਕਾਫੀ ਕੁਝ ਉਹਦੇ ਉੱਪਰ ਤਾਂ ਹੈ ਬੰਦਸ਼ਾਂ।
ਹੂੰ
ਪਰ ਜੇ ਅਸੀਂ ਕਹੀਏ ਵੀ ਕੇਂਦਰ ਸਰਕਾਰ ਜੇ ਸੱਚਮੁੱਚ ਕਿਸਾਨਾਂ ਨੂੰ ਕੋਈ ਰਾਹਤ ਦੇਣੀ ਚਾਹੁੰਦਾ ਤਾਂ ਫਿਰ ਜਿਹੜੀ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਦੇ ਪੈਸਾ ਖਾਤਿਆਂ 'ਚ ਪਾਇਆ ਜਾਂਦਾ ਤਾਂ ਉੱਦਾਂ ਇਹ ਵੀ ਪੈ ਸਕਦਾ।
ਜੀ
ਇਹ ਕੋਈ ਵੱਡੀ ਗੱਲ ਤਾਂ ਹੈ ਨਹੀਂ ਕਿ ਵੀ ਇਹ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਵਾਲੇ ਪੈਸੇ ਵੀ ਤਾਂ ਆਉਂਦੇ ਹੀ ਆ ਨਾ ਖਾਤਿਆਂ ਦੇ ਵਿੱਚ ਕਿਸਾਨਾਂ ਦੇ, ਸੋ ਉਹਨੇ ਕਿਸਾਨਾਂ ਨੂੰ ਆਇਡੈਂਟੀਫਾਈ ਕਰਕੇ ਸਿੱਧੇ ਪੈਸੇ ਵੀ ਪੈ ਸਕਦੇ ਨੇ ਉਹਨਾਂ ਨੂੰ।
ਹੂੰ ਜੀ ਜੀ
ਇਹਦੇ ਨਾਲ ਨਾਲ ਇਕੱਲੇ ਕਿਸਾਨਾਂ ਨੂੰ ਪੈਸੇ ਤਾਂ ਪੈ ਸਕਦੇ ਆ, ਫਿਰ ਉਹਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਹੋਰ ਵਰਗ ਰਹਿੰਦੇ ਨੇ, ਉਹਨਾਂ ਦਾ ਕੀ ਬਣੂਗਾ? ਉਹ ਬਹੁਤ ਵੱਡੀ ਗੱਲ ਇੱਥੇ ਖੜੀ ਹੈ ਵੀ ਉਹਨਾਂ ਤੱਕ ਕਿਵੇਂ ਪੈਸਾ ਜਿਹੜਾ ਪਹੁੰਚਾਇਆ ਜਾਊਗਾ, ਜਿਨ੍ਹਾਂ ਦੇ ਮਸਲਨ ਇਕੱਲੇ ਘਰ ਹੀ ਨੇਗੇ, ਉਹ ਖੇਤੀ ਮਜ਼ਦੂਰ ਨੇਗੇ, ਉਹ ਤਾਂ ਇਹਨਾਂ ਖੇਤਾਂ ਦੇ ਵਿੱਚ ਹੀ ਕੰਮ ਕਰਕੇ ਆਪਦੀ ਰੋਜੀ ਰੋਟੀ ਕਮਾਉਂਦੇ ਆ, ਉਹਨਾਂ ਕੋਲ ਆਪਣੀ ਜ਼ਮੀਨ ਤਾਂ ਹੈ ਨਹੀਂ ਗੀ, ਪਰ ਉਹ ਇਹਨਾਂ ਪਿੰਡਾਂ ਦੇ ਵਸਿੰਦੇ ਨੇ, ਉਹਨਾਂ ਨੂੰ ਕਿਵੇਂ ਰਾਹਤ ਦਿੱਤੀ ਜਾਊਗੀ, ਇਹ ਵੀ ਬੜਾ ਵੱਡਾ ਸਵਾਲ ਹੈਗਾ।
ਹੂੰ ਜੀ।
ਉਹਨਾਂ ਦੀ ਗਿਣਤੀ ਕਰਕੇ ਉਹਨਾਂ ਲਈ ਕੋਈ ਵੱਖਰੇ ਤੌਰ ਦੇ ਉੱਪਰ ਕੋਈ ਫੰਡ ਰੱਖਿਆ ਜਾਊਗਾ, ਜਾਂ ਉਹਦੇ ਨਾਲ ਬਹੁਤ ਸਾਰੇ ਲੋਕ ਆ ਜਿਹੜੇ ਮਤਲਬ ਪਸ਼ੂ ਮੱਝਾਂ ਰੱਖਦੇ ਆ, ਗਊਆਂ ਰੱਖਦੇ ਸੀ, ਉਹਨਾਂ ਦਾ ਜਿਹੜਾ ਨੁਕਸਾਨ ਹੋਇਆ।
ਹੂੰ
ਸੋ ਇਹ ਇਸੇ ਤਰ੍ਹਾਂ ਹੀ ਮੈਂ ਕੱਲ੍ਹ ਵੀ ਜ਼ਿਕਰ ਕੀਤਾ, ਮਸ਼ੀਨਰੀ ਆ ਜਿਹੜੀ, ਉਹਦਾ ਬਹੁਤ ਵੱਡੀ ਪੱਧਰ 'ਤੇ ਨੁਕਸਾਨ ਹੋਇਆ ਹੈਗਾ। ਸੋ ਹੋਰ ਵੀ ਬਹੁਤ ਕੁਝ ਇਸ ਤਰ੍ਹਾਂ ਦਾ ਲੋਕ ਜੁੜੇ ਹੋਏ ਨੇ।
ਹੂੰ
ਮਸਲਨ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਸਕੂਲਾਂ ਦੇ ਵਿੱਚ ਲੋਕ ਸਕੂਲ ਵੈਨਾਂ ਚਲਾਉਂਦੇ ਨੇ, ਪਿੰਡਾਂ ਦੇ ਵਿੱਚ ਬਹੁਤ ਲੋਕ ਨੇ ਜਿਨ੍ਹਾਂ ਦਾ ਰੋਜੀ ਰੋਟੀ ਸਕੂਲ ਵੈਨਾਂ ਨਾਲ ਚੱਲਦੀ ਆ, ਉਹਨਾਂ ਦੀਆਂ ਵੈਨਾਂ ਜਿਹੜੀਆਂ ਉਹ ਰੁੜ ਗਈਆਂ ਜਾਂ ਉਹ ਖਰਾਬ ਹੋ ਗਈਆਂ, ਉਹਦੀ ਭਰਪਾਈ ਕਿਵੇਂ ਹੋਊਗੀ?
ਹੂੰ ਹੂੰ
ਸੋ ਬਹੁਤ ਕੁਝ ਇਸ ਤਰ੍ਹਾਂ ਦਾ ਜੁੜਿਆ ਹੋਇਆ ਜਿਹੜਾ ਪਿੰਡਾਂ ਦੇ ਵਿੱਚ ਇਕੱਲੇ ਕਿਸਾਨ ਹੀ ਨਹੀਂ ਰਹਿੰਦੇ, ਜਾਂ ਇਕੱਲਾ ਮਤਲਬ ਆਪਾਂ ਕਹੇ ਖੇਤੀ ਦਾ ਨੁਕਸਾਨ ਹੀ ਨਹੀਂ ਹੋਇਆ, ਹੋਰ ਬਹੁਤ ਕੁਝ ਪਿੰਡਾਂ ਦੇ ਨਾਲ ਜੁੜਿਆ।
ਹੂੰ
ਨੁਕਸਾਨ ਦਾ ਅੰਕਲਨ ਕੀ ਹੋਊਗਾ, ਉਹ ਕਿਵੇਂ ਗਿਣਿਆ ਜਾਊਗਾ ਤੇ ਉਹਨਾਂ ਤੱਕ ਰਾਹਤ ਆ ਜਿਹੜੀ ਉਹ ਕਿਵੇਂ ਪਹੁੰਚੂਗੀ?
ਹੂੰ
ਸੋ ਇਹ ਜਿਹੜੀਆਂ ਗੱਲਾਂ ਵੱਲ ਮੈਨੂੰ ਲੱਗਦਾ ਧਿਆਨ ਦੇਣਾ ਚਾਹੀਦਾ, ਉੱਧਰ ਨਹੀਂ ਹੋ ਰਿਹਾ ਹੈਗਾ, ਧਿਆਨ ਹੋ ਰਿਹਾ ਹੋਰ ਪਾਸੇ।
ਹੂੰ ਹੂੰ
ਦੂਸਰੇ ਪਾਸੇ ਗੱਲ ਇਹ ਵੀ ਹੈ ਵੀ ਜੇ ਅਸੀਂ ਗੱਲ ਕਰਦੇ ਆਂਗੇ ਕੱਲ੍ਹ ਹਿਮਾਚਲ ਪ੍ਰਦੇਸ਼ ਦੀ, ਤਾਂ ਉਹ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹ ਵੀ ਨਾਲ ਰਹੇ ਨੇਗੇ ਪ੍ਰਧਾਨ ਮੰਤਰੀ ਦੌਰੇ ਸਮੇਂ, ਪਰ ਇੱਥੇ ਜਿਹੜਾ ਉਲਟਾ ਹੋ ਗਿਆ ਵੀ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਹੋਣੀ ਨਾਲ ਸੀਗੇ ਤੇ ਬੀਜੇਪੀ ਨੇ ਜਿਹੜੇ ਬੰਦੇ ਮੂਹਰੇ ਲਿਆ ਕੇ ਕੀਤੇ, ਪੰਜ ਸੱਤ ਜਿਹੜੇ ਕਿਸਾਨ ਬਣਾ ਕੇ ਦਿਖਾਏ, ਉਹ ਵੀ ਬਾਅਦ ਦੇ ਵਿੱਚ ਨਿਕਲ ਕੇ ਆ ਗਿਆ ਵੀ ਉਹ ਬੀਜੇਪੀ ਦੇ ਬੰਦੇ ਨੇਗੇ।
ਹੂੰ ਜੀ।
ਸੋ ਅਸਲ ਦੇ ਵਿੱਚ ਜੇ ਪ੍ਰਧਾਨ ਮੰਤਰੀ ਨੂੰ ਰਿਐਲਿਟੀ ਤੱਕ ਪਹੁੰਚਣ ਨਹੀਂ ਦਿੱਤਾ ਇਸ ਤਰ੍ਹਾਂ ਦਾ, ਮਤਲਬ ਉਹਦੇ ਸਾਹਮਣੇ ਉਹੀ ਕੁਝ ਪੇਸ਼ ਕੀਤਾ ਜਾਊਗਾ।
ਅੱਛਾ।
ਹੁਣ ਪੇਸ਼ ਕੀਤਾ ਜਾ ਰਿਹਾ ਵੀ ਇਹਦਾ ਜੀ ਮਾਈਨਿੰਗ ਕਰਕੇ ਖਰਾਬ ਹੋਇਆ, ਜਿਸ ਤਰ੍ਹਾਂ ਉਹਦੇ ਪਹਿਲਾਂ ਵੀ ਖੇਤੀਬਾੜੀ ਮੰਤਰੀ ਨੇ ਵੀ ਕਿਹਾ, ਹਾਲਾਂਕਿ ਆਪਾਂ ਵੀ ਮੰਨਿਆ ਵੀ ਕੋਈ ਇੱਕ ਕਾਰਨ ਹੋ ਸਕਦਾ, ਸਾਰੇ ਕਾਸੇ ਦਾ ਇੱਕ ਕਾਰਨ ਦਾ ਹੋ ਸਕਦਾ ਹੈਗਾ, ਪਰ ਨਿਰਾਪਰਾ ਜੇ ਆਪਾਂ ਕਹੀਏ ਵੀ ਇਕੱਲੀ ਮਾਈਨਿੰਗ ਕਰਕੇ ਹੀ ਹੋਇਆ, ਤੇ ਫਿਰ ਜੇ ਪੰਜਾਬ 'ਚ ਮਾਈਨਿੰਗ ਕਰਕੇ ਹੋ ਗਿਆ ਤੇ ਫਿਰ ਪੁੱਛਣ ਵਾਲਾ ਵੀ ਹਿਮਾਚਲ 'ਚ ਕਾਹਦੇ ਨਾਲ ਹੋ ਗਿਆ ਜੀ?
ਹੂੰ ਹੂੰ ਜੀ। ਹੂੰ
ਉਹ ਤਾਂ ਫਿਰ ਉੱਥੇ ਵੀ ਕੋਈ ਮਾਈਨਿੰਗ ਹੋ ਰਹੀ ਸੀ, ਉੱਥੇ ਜਿਹੜਾ ਨੁਕਸਾਨ ਹੋ ਗਿਆ ਉਹ ਕਿਵੇਂ ਹੋ ਗਿਆ?
ਜੀ ਜੀ। ਹੂੰ
ਸੋ ਇਹ ਕਾਫੀ ਗੱਲਾਂ ਇਸ ਤਰ੍ਹਾਂ ਦੀਆਂ ਨੇ ਕਿ ਇਹਨੂੰ ਰਾਜਨੀਤਿਕ ਐਂਗਲ ਤੋਂ ਦੇਖਣ ਦੀ ਬਜਾਏ, ਚਾਹੇ ਉਹ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕੇਂਦਰ ਦੇ ਵਿੱਚ ਸੱਤਾਧਾਰੀ ਬੀਜੇਪੀ ਹੈ, ਚਾਹੇ ਉਹ ਪੰਜਾਬ ਦੀਆਂ ਵਿਰੋਧੀ ਪਾਰਟੀਆਂ congress, akali dal ਨੇਗੇ, ਸੋ ਇਹਨਾਂ ਨੂੰ ਆਪਸੀ ਮਤਲਬ ਇਹ ਐਕਚੁਅਲੀ ਕੀ ਬਣਿਆ ਕੀ ਹੈ ਨਾ ਰਾਜਵਿੰਦਰ, ਅਸਲ ਸਾਡੇ ਰਾਜਨੀਤਿਕ ਆਗੂਆਂ ਦੀ ਫਿਤਰਤ ਹੀ ਇਹ ਬਣ ਗਈ ਆ ਵੀ ਜਦੋਂ ਕੋਈ ਪੰਗਾ ਪੈਣਾ, ਜਦੋਂ ਕੋਈ ਨੁਕਸਾਨ ਹੋਣਾ ਜਾਂ ਕੋਈ ਇਸ ਤਰ੍ਹਾਂ ਦਾ ਕੁਦਰਤ ਦੀ ਮਾਰ ਪੈਂਦੀ ਆ ਜਾਂ ਕੁਝ ਵੀ ਕੋਈ ਹਾਦਸਾ ਹੁੰਦਾ, ਤਾਂ ਉਦੋਂ ਇਹ ਸਭ ਤੋਂ ਵੱਡਾ ਮਤਲਬ ਇਹੀ ਹੁੰਦਾ ਸਾਰਿਆਂ ਦਾ ਵੀ ਦੋਸ਼ ਮੜ੍ਹ ਦਿਓ ਕਿਸੇ ਤੇ, ਹੈ ਨਾ।
ਹੂੰ ਹੂੰ ਜੀ।
ਮਤਲਬ ਜਿਹੜੇ ਵਿਰੋਧੀ ਧਿਰ ਵਾਲੇ ਆ ਉਹ ਸਰਕਾਰ ਤੇ ਲਾ ਦੇਣਗੇ, ਕੇਂਦਰ ਦੀ ਸਰਕਾਰ ਪੰਜਾਬ ਸਰਕਾਰ ਤੇ ਲਾ ਦੂ, ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਲਾ ਦੂ। ਹਾਲਾਂਕਿ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ, ਇਹਨਾਂ ਗੱਲਾਂ ਦੇ ਨਾਲ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲਦੀ ਹੈ। ਉਸ ਗੱਲ ਨਾਲ ਮਤਲਬ ਜੇ ਆਪਾਂ ਕਹਿ ਦਈਏ ਮੱਲਮ ਪੱਟੀ ਲਾਉਣ ਵਾਲੇ ਪਾਸੇ ਇਹਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ। ਸਿਰਫ ਤੇ ਸਿਰਫ ਸਾਡੇ ਸਾਰੇ ਲੀਡਰਾਂ ਦਾ ਦਿਮਾਗ ਇਸ ਤਰ੍ਹਾਂ ਦਾ ਹੋਇਆ ਵਾ, ਪਤਾ ਨਹੀਂ ਕਿਉਂ ਹੋਇਆ ਵਾ, ਇਹਦਾ ਕੀ ਕਾਰਨ ਹੈ, ਮਗਰ ਕੀ ਉਹਨਾਂ ਦੀ ਮਾਨਸਿਕਤਾ ਬਣੀ ਹੋਈ ਹੈ ਵੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਹੁੰਦਾ ਤਾਂ ਦੋਸ਼ ਲਾ ਦਿਓ ਦੂਸਰੇ ਤੇ ਵੀ ਇਹ ਤਾਂ ਇਹਦੇ ਕਰਕੇ ਖਰਾਬ ਹੋ ਗਿਆ ਜੀ, ਵੀ ਇਹਦਾ ਪਿਛਲੀ ਸਰਕਾਰ ਕਰਕੇ, ਮੌਜੂਦਾ ਸਰਕਾਰ ਆ ਉਹ ਕੋਈ ਪਹਿਲਾਂ ਵਾਲੀ ਸਰਕਾਰ ਕਰਕੇ ਖਰਾਬ ਹੋ ਗਿਆ, ਪਹਿਲਾਂ ਵਾਲੀ ਸਰਕਾਰ ਕਹੂ ਨਹੀਂ ਸਾਡੇ ਵੇਲੇ ਠੀਕ ਸੀ, ਇਹਨਾਂ ਕਰਕੇ ਖਰਾਬ ਹੋ ਗਿਆ।
ਜੀ। ਹੂੰ। ਹੂੰ। ਜੀ।
ਕਿਵੇਂ ਵੀ ਹੋਇਆ, ਕੁਦਰਤ ਦੀ ਕੋਈ ਮਾਰ ਹੈਗੀ, ਉਹਨੂੰ ਇਕੱਠੇ ਹੋ ਕੇ ਉਸ ਨੂੰ ਲੋਕਾਂ ਨੂੰ ਰਾਹਤ ਦੇਣ ਵੱਲ ਤੁਰੀਏ, ਨਾ ਕਿ ਇਸ ਤਰ੍ਹਾਂ ਇੱਕ ਦੂਸਰੇ ਦੇ ਉੱਪਰ ਕੁਛ ਵੀ ਹੁੰਦਾ ਤਾਂ ਅਸੀਂ ਇੱਕ ਦੂਸਰੇ ਉੱਪਰ ਦੋਸ਼ ਲਾਉਣ ਬੈਠ ਜਾਂਦੇ ਹਾਂ।
ਜੀ।
ਸੋ ਇਹ ਵੀ ਗੱਲ ਕਿਸੇ ਹੱਦ ਤੱਕ ਠੀਕ ਨਹੀਂ ਹੈ ਜੀ।
ਹੂੰ। ਜੀ ਬਿਲਕੁਲ ਸਰ, ਤੁਸੀਂ ਬਹੁਤ ਸਹੀ ਗੱਲ ਕੀਤੀ ਹੈ ਕਿ ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਲੋਕਾਂ ਦੀ ਅਸੀਂ ਮਦਦ ਕਿਵੇਂ ਕਰ ਸਕਦੇ ਹਾਂ। ਦੂਜਾ ਮੈਨੂੰ ਲੱਗਦਾ ਇਸ ਗੱਲ ਵੱਲ ਵੀ ਵਧੇਰੇ ਧਿਆਨ ਦੇਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਤੋਂ ਜਿਹੜੀਆਂ ਪ੍ਰੋਬਲਮ ਕਰਕੇ ਅੱਜ ਹੜ੍ਹ ਆਏ ਆ, ਕਿਵੇਂ ਅਸੀਂ ਉਹਨਾਂ ਦੇ ਨਾਲ ਨਜਿੱਠਣਾ ਜਾਂ ਅਗਾਊਂ ਪ੍ਰਬੰਧ ਸਾਨੂੰ ਕਿਵੇਂ ਦੇ ਕਰਨੇ ਚਾਹੀਦੇ, ਇਹਨਾਂ ਚੀਜ਼ਾਂ ਵੱਲ ਧਿਆਨ ਦੇਵਾਂਗੇ ਤਾਂ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਮੁੜ ਤੋਂ ਅਜਿਹੀ ਸਥਿਤੀ ਦਾ ਸਾਹਮਣਾ ਕਰੇਗਾ। ਸਰ, ਦੂਜੇ ਪਾਸੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਵਿਧਾਇਕ ਪਠਾਨ ਮਾਜਰਾ, ਅਜੇ ਉਹਨਾਂ ਦਾ ਮਾਮਲਾ ਜਿਹੜਾ ਉਹ ਵੀ ਉਲਝਣ ਦੇ ਵਿੱਚ ਹੀ ਹੈ, ਰੋਜ਼ ਉਹਦੇ ਉੱਤੇ ਨਵੀਂ ਅਪਡੇਟ ਆ ਰਹੀ ਹੈ। ਦੂਸਰਾ ਹੀ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਜਿੰਦਰ ਸਿੰਘ Lalpura, ਉਹਨਾਂ ਨੂੰ ਉਹਨਾਂ ਦੇ 12 ਸਾਥੀਆਂ ਦੇ ਸਮੇਤ ਅੱਜ ਗ੍ਰਿਫਤਾਰੀ ਹੋਈ ਹੈ। ਇੱਕ ਪੁਰਾਣੇ ਕੇਸ ਦੇ ਵਿੱਚ 12 ਸਾਲਾਂ ਬਾਅਦ ਜਿਹੜਾ ਪੀੜਤ ਪਰਿਵਾਰ ਹੈ ਉਹਨੂੰ ਇਨਸਾਫ ਮਿਲਿਆ। ਪਰਿਵਾਰ ਦੇ ਦੋਸ਼ ਸੀ ਕਿ ਕੁੜੀ ਦੇ ਨਾਲ ਛੇੜਛਾੜ ਕੀਤੀ ਗਈ ਸੀ, ਕੁੱਟਮਾਰ ਕੀਤੀ ਗਈ ਸੀ, ਤਾਂ ਹੁਣ ਜਿਹੜੀ ਸਜ਼ਾ ਹੈ ਉਹ ਵੀ 12 ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਣ ਲੱਗਾ ਔਰ 12 ਸਤੰਬਰ ਨੂੰ ਹੀ ਜਿਹੜੀ ਸਜ਼ਾ ਸੁਣਾਈ ਜਾਣੀ ਹੈ। ਤੁਸੀਂ ਇਸ ਪੂਰੇ ਕੇਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਲੰਬਾ ਸਮਾਂ ਹੋ ਗਿਆ ਇਨਸਾਫ ਮਿਲਣ ਦੇ ਵਿੱਚ?
ਪੰਜਾਬੀ ਇਹਦਾ ਬੜਾ ਵੱਡਾ ਚਰਚਾ ਦੇ ਵਿੱਚ ਆਇਆ ਸੀ, ਇਹਨੂੰ ਉਸਮਾ ਕਾਂਡ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉਸਮਾ ਕਾਂਡ ਦੇ ਨਾਮ ਨਾਲ ਇਹ ਚਰਚਾ ਹੋਇਆ ਸੀ।
ਜੀ।
ਇਹਦੀ ਵੀਡੀਓ ਬਣ ਗਈ ਸੀਗੀ ਜਿਹੜੀ ਕੁੱਟਮਾਰ ਕੀਤੀ ਸੀ ਇਹ ਲੜਕੀ ਦੇ ਵਿਚਾਰੀ ਦੇ ਹੱਥ ਦੇ ਵਿੱਚ ਸੈਂਡਲ ਸੀਗੇ, ਪਰ ਬਹੁਤ ਸਾਰੇ ਲੋਕਾਂ ਨੂੰ ਅਜੇ ਵੀ ਉਹ ਵੀਡੀਓ ਚੇਤੇ ਹੋਊਗੀ, ਚੇਤਿਆਂ ਦੇ ਵਿੱਚ ਹੋਊਗੀ ਕਿਵੇਂ ਇਹਨੇ ਆਪਦੇ ਸੈਂਡਲ ਹੱਥ 'ਚ ਫੜੇ ਸੀ ਤੇ ਭੱਜ ਕੇ ਆਪਣੀ ਜਾਨ ਬਚਾ ਰਹੀ ਹੈ।
ਹੂੰ। ਜੀ। ਹੂੰ।
ਇਹਦੇ ਬਾਪ ਨੂੰ ਕੁੱਟਿਆ ਜਾ ਰਿਹਾ ਹੁੰਦਾ, ਇਹ ਆਪਣੇ ਬਾਪ ਨੂੰ ਬਚਾਉਣ ਦੇ ਲਈ ਆਉਂਦੀ ਹੈ ਤਾਂ ਫਿਰ ਇਹਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ।
ਹੂੰ।
ਉਹ ਵੀਡੀਓ ਵਾਇਰਲ ਹੋਈ ਸੀ ਇੱਕ, ਤਾਂ ਤੁਹਾਡੇ ਵੀ ਚੇਤਿਆਂ ਦੇ ਵਿੱਚ ਹੋਵੇ, 12 ਸਾਲ ਪਹਿਲਾਂ ਦੀ ਗੱਲ ਆ ਇਹ। ਤੇ ਉਹ ਉਸੇ ਤਰ੍ਹਾਂ ਮਤਲਬ ਉਹ ਅੱਜ ਕੱਲ੍ਹ ਤਾਂ ਮੋਬਾਇਲ ਦਾ ਯੁੱਗ ਆ ਗਿਆ, 12 ਸਾਲ ਦਾ ਤਾਂ ਬਹੁਤ ਸਾਰਾ ਟੈਕਨੋਲੋਜੀ ਦਾ ਫਰਕ ਪੈ ਗਿਆ।
ਹੂੰ।
ਉਹ ਸ਼ਾਇਦ ਵੀਡੀਓ ਵੀ ਉਹ ਜਿਹੜੇ ਵਿਆਹ ਦੇ ਵਿੱਚ ਫੋਟੋਗ੍ਰਾਫਰ ਸੀ ਉਹਨਾਂ ਵੱਲੋਂ ਬਣਾਈ ਗਈ ਸੀਗੀ, ਵਿਆਹ ਦੀ ਕਵਰੇਜ ਕਰਨ ਵਾਲੇ ਫੋਟੋਗ੍ਰਾਫਰ ਸੀ ਸ਼ਾਇਦ ਉਹਨਾਂ ਦੇ ਵਿੱਚੋਂ ਜਿਹੜੀ ਉਹ ਮੂਵੀ ਬਣਾਉਣ ਵਾਲੇ ਮੁੰਡੇ ਸੀ ਉਹਨਾਂ ਦੀ ਸ਼ਾਇਦ ਮੂਵੀ ਦੇ ਵਿੱਚ ਉਹ ਕੈਪਚਰ ਹੋਈ ਸੀਗੀ, ਜਿੱਥੋਂ ਉਹ ਵਾਇਰਲ ਹੋਈ ਸੀਗੀ।
ਹੂੰ।
ਸੋ ਬੜੀ ਚਰਚਾ ਦੇ ਵਿੱਚ ਹੋਈ।
ਜੀ।
ਉਹ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਵੀ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਸੋ 12 ਸਾਲ ਬਾਅਦ ਇਹ ਇਨਸਾਫ ਮਿਲਿਆ ਹੈਗਾ।
ਹੂੰ।
ਬੜੀ ਵੱਡੀ ਗੱਲ ਹੈਗੀ। ਉਹ ਅੱਜ ਉਸ ਲੜਕੀ ਦੀ ਮੈਂ ਵੀਡੀਓ ਦੇਖ ਰਿਹਾ ਸੀ, ਉਹਦੇ ਚਿਹਰੇ ਦੇ ਉੱਪਰੋਂ ਇੱਕ ਉਹ ਸਕੂਨ ਝਲਕ ਰਿਹਾ ਸੀਗਾ ਤੇ ਉਹਦੇ ਮਗਰ 12 ਸਾਲ ਦੀ ਜਿਹੜੀ ਜੱਦੋ-ਜਹਿਦ ਆ ਉਹਦੀ, ਉਹ ਝਲਕ ਰਹੀ ਸੀ ਵੀ ਕਿਵੇਂ ਉਹਨੇ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਜਿਹੜੀ ਲੜਾਈ ਲੜੀ ਹੋਊ, ਜਿਹੜੇ ਕਿ ਉਸ ਸਮੇਂ ਦਾ ਟੈਕਸੀ ਡਰਾਈਵਰ ਸੀ ਤੇ ਬਾਅਦ ਦੇ ਵਿੱਚ ਉਹ ਵਿਧਾਇਕ ਤੱਕ ਪਹੁੰਚ ਚੁੱਕੇ ਸੀਗੇ। ਸੋ Lalpura ਜੀ ਦੀ ਗੱਲ ਕਰਦੇ ਹਾਂ ਤਾਂ ਮਨਜਿੰਦਰ ਸਿੰਘ Lalpura ਜੀ ਪਹਿਲਾਂ ਤੋਂ ਹੀ ਕਈ ਵਾਰ ਸੁਰਖੀਆਂ 'ਚ ਆ ਚੁੱਕੇ ਆ। ਇਹ ਪਹਿਲੀ ਵਾਰ ਨਹੀਂ ਹੋਇਆ, ਇਹਨਾਂ ਦੇ ਪਹਿਲਾਂ ਵੀ ਕਈ ਮਾਮਲੇ ਆ ਜਿਹੜੇ ਇੱਕ ਵਾਰ ਇੱਕ SSP ਸਾਹਿਬ ਨਾਲ ਪੰਗਾ ਇਹਨਾਂ ਦਾ, ਤੋਂ ਬਾਅਦ ਦੇ ਵਿੱਚ ਉੱਥੋਂ ਬਦਲ ਦਿੱਤੇ ਗਏ ਸੀ, ਕੋਈ ਮੂਨ ਦਾ ਮਾਮਲਾ ਸੀ, ਉਹ ਵੀ ਬੜਾ ਚਰਚਾ ਦੇ ਵਿੱਚ ਰਿਹਾ ਸੀਗਾ। ਸੋ ਇਹਦੇ 'ਚ ਮੈਂ ਨਾ ਆਮ ਆਦਮੀ ਪਾਰਟੀ ਨੂੰ ਰਾਜਵਿੰਦਰ ਮੁੱਢਲੇ ਸਮੇਂ ਦੇ ਵਿੱਚ ਦੇਖਿਆ, ਜਦੋਂ ਪੰਜਾਬ ਦੇ ਵਿੱਚ ਆ ਕੇ ਸਥਾਪਿਤ ਹੁੰਦੀ ਹੈ ਜੀ 14 ਤੋਂ ਬਾਅਦ ਜਦੋਂ 17 ਵਾਲੀਆਂ ਟਿਕਟਾਂ ਦਿੱਤੀਆਂ ਜਾਂਦੀਆਂ, ਉਹ ਜਿਹੜਾ ਉਹ ਸਮਾਂ ਸੀਗਾ, ਉਸ ਸਮੇਂ ਮਤਲਬ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਹਲਕੇ ਲਈ ਜਾਂ ਕਿਸੇ ਵੀ ਮਤਲਬ ਪਦ ਦੇ ਲਈ ਉਹ ਕੋਈ ਦਾਅਵੇਦਾਰ ਸੀ, ਤਾਂ ਉਹਨਾਂ ਤੇ ਪਹਿਲੀ ਸ਼ਰਤ ਹੁੰਦੀ ਸੀ ਵੀ ਉਹਨਾਂ ਤੇ ਕੋਈ ਕੇਸ ਨਹੀਂ ਚੱਲਦਾ ਹੋਣਾ ਚਾਹੀਦਾ, ਉਹਨਾਂ ਦੇ ਉੱਪਰ ਕੋਈ ਮਤਲਬ ਕ੍ਰਿਮੀਨਲ ਕੇਸ ਜਾਂ ਕੋਈ ਪਰਚਾ ਨਹੀਂ ਹੋਣਾ ਚਾਹੀਦਾ।
ਜੀ।
ਇਹ ਪਹਿਲੀ ਸ਼ਰਤ ਹੁੰਦੀ ਸੀਗੀ ਵੀ ਸਾਨੂੰ ਬੇਦਾਗ ਲੋਕ ਚਾਹੀਦੇ ਨੇਗੇ। ਸੋ ਉਹਦੇ ਵਿੱਚ ਇੱਕ ਸ਼ਰਤ ਭਰੀ ਜਾਂਦੀ ਸੀਗੀ, ਚਾਹੇ ਉਹਨੇ ਵਿਧਾਇਕ ਦੇ ਲਈ ਮਤਲਬ ਬੇਨਤੀ ਕੀਤਾ, ਆਪਣਾ ਨਾਮ ਕੀਤਾ ਵੀ ਮੈਂ ਭਾਈ ਵਿਧਾਇਕ ਦਾ ਦਾਅਵੇਦਾਰ ਹਾਂ, ਇਸ ਮੈਨੂੰ ਟਿਕਟ ਦਿੱਤੀ ਜਾਵੇ, ਜਾਂ ਕੋਈ ਹੋਰ ਕਿਸੇ ਅਹੁਦੇ ਦਾ ਜਾਂ ਜ਼ਿਲ੍ਹਾ ਪ੍ਰਧਾਨ ਦਾ ਜਾਂ ਹੋਰ ਉਹ ਕੋਈ ਵੀ ਮਤਲਬ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਜੇ ਕੋਈ ਅਹੁਦਾ ਲੈਣਾ ਸੀਗਾ ਜਾਂ ਟਿਕਟ ਲੈਣੀ ਸੀ ਤਾਂ ਉਹਦੇ 'ਚ ਪਹਿਲੀ ਸ਼ਰਤ ਇਹ ਰੱਖੀ ਹੁੰਦੀ ਸੀ। ਫਿਰ ਇਹ ਲਾਲਪੁਰੇ ਵਰਗੇ ਲੋਕ ਕਿਵੇਂ ਆ ਗਏ ਜਿਨ੍ਹਾਂ ਦੇ ਉੱਪਰ ਇਹੋ ਜਿਹੇ ਕੇਸ ਸੀ ਜਿਹੜੇ ਕਿ ਮਤਲਬ ਪੂਰੀ ਦੁਨੀਆ ਨੇ ਦੇਖੇ ਹੋਏ ਸੀਗੇ, ਇੰਨੀ ਚਰਚਾ ਦੇ ਵਿੱਚ ਉਹ ਮਾਮਲਾ ਰਿਹਾ ਤੇ ਇਹ ਕਿਸੇ ਦੇ ਚੇਤਿਆਂ 'ਚ ਹੀ ਨਹੀਂ ਆਇਆ ਵੀ ਇਹ ਬੰਦਾ ਇੰਨੇ ਸੰਗੀਨ ਮਾਮਲੇ ਦੇ ਵਿੱਚ ਫਸਿਆ ਹੋਇਆ, ਜਿਹੜਾ ਕਿ ਏਡਾ ਵੱਡੀ ਪੱਧਰ ਦੇ ਉੱਪਰ ਰੌਲਾ ਪਿਆ ਵਾ, ਇਹਨੂੰ ਟਿਕਟ ਕਿਵੇਂ ਦਿੱਤੀ ਗਈ। ਸੋ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਵੀ ਕਿਵੇਂ ਜਿਹੜੇ ਉਹ ਲੋਕ ਨੇਗੇ ਉਹ ਆਮ ਆਦਮੀ ਪਾਰਟੀ ਨਾਲ ਜੁੜੇ, ਜਿਹੜੇ ਅੱਜ ਪਾਰਟੀ ਦੀ ਬਦਨਾਮੀ ਦਾ ਕਾਰਨ ਬਣ ਰਹੇ ਨੇਗੇ। ਜੇ ਅਸੀਂ ਗੱਲ ਕਰੀਏ ਬਹੁਤ ਸਾਰੇ ਇਹ ਵੀ ਸ਼ਾਇਦ ਪਿਛਲੇ ਸਮੇਂ ਦੌਰਾਨ ਦਾ ਇੱਕ ਰਿਕਾਰਡ ਹੀ ਰਿਹਾ ਹੋਊਗਾ ਕਿ ਕਿਸੇ ਮੌਜੂਦਾ ਜਿਹੜੀ ਸੱਤਾਧਾਰੀ ਧਿਰ ਦੇ ਵਿਧਾਇਕਾਂ ਦੇ ਉੱਪਰ ਹੀ ਪਰਚੇ ਹੋਏ ਹੋਣ, ਇੰਨੇ ਪਰਚੇ ਹੋਏ ਹੋਣ, ਉਹ ਵੀ ਵੱਖੋ ਵੱਖਰੇ ਕਿਸਮ ਦੇ, ਹਨਾ, ਕਿਉਂਕਿ ਨਹੀਂ ਤਕਰੀਬਨ ਕਈ ਪਾਰਟੀਆਂ ਦੇ ਵਿੱਚ ਜਿਹੜੇ ਵਿਧਾਇਕ ਹੁੰਦੇ ਆ ਸੱਤਾਧਾਰੀ ਧਿਰ ਦੇ, ਉਹ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਪਹਿਲਾਂ ਕਦੇ ਘਿਰਦੇ ਦਿਖਾਈ ਨਹੀਂ ਦਿੱਤੇ ਹੈਗੇ, ਚਾਹੇ ਉਹਨਾਂ ਤੇ ਸਰਕਾਰ ਦਾ ਵੀ ਹੱਥ ਹੋਵੇ।
ਜੀ ਜੀ।
ਤੇ ਇਹ ਵੀ ਮੰਨਿਆ ਜਾਂਦਾ ਵੀ ਆਮ ਆਦਮੀ ਪਾਰਟੀ ਵੱਲੋਂ ਕੋਈ ਉਸ ਤਰ੍ਹਾਂ ਦਾ, ਪਰ ਇਹਦੇ ਵਿੱਚ ਤਾਂ ਇਹ ਵੀ ਨਹੀਂ ਆਪਾਂ ਮੰਨ ਸਕਦੇ ਕਿਉਂਕਿ ਇਹਦਾ ਮਾਮਲਾ ਹੀ ਉਦੋਂ ਪੁਰਾਣਾ ਗਾ ਔਰ ਇਹ ਅਦਾਲਤ ਜਿਹੜੇ ਵਧੀਕ ਸੈਸ਼ਨ ਜੱਜ ਨੇ ਤਰਨਤਾਰਨ ਸਾਹਿਬ ਦੇ ਪ੍ਰੇਮ ਕੁਮਾਰ ਜੀ, ਉਹਨਾਂ ਦੀ ਅਦਾਲਤ ਵੱਲੋਂ ਇਹ ਜਿਹੜਾ ਇਨਸਾਫ ਹੈ ਦਿੱਤਾ ਗਿਆ ਗਾ ਤੇ ਜਿਹਦੇ ਵਿੱਚ ਉਹਨਾਂ ਨੂੰ ਮੁੱਖ ਦੋਸ਼ੀ ਕਰਾਰ ਜਿਹੜਾ ਦੇ ਦਿੱਤਾ ਗਿਆ।
ਜੀ। ਜੀ।
ਅੱਜ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫੈਸਲਾ ਸੁਣਾਉਣ ਸਾਰ ਹੀ ਸਾਥੀਆਂ ਦੇ ਸਮੇਤ 8 ਬੰਦੇ ਉਹਨਾਂ ਦੇ ਨਾਲ ਹੋਰ ਗ੍ਰਿਫਤਾਰ ਹੋਏ ਨੇ ਇਸ ਮਾਮਲੇ ਦੇ ਵਿੱਚ ਤੇ ਹੁਣ 12 ਤਰੀਕ ਨੂੰ 12 ਸਤੰਬਰ ਨੂੰ ਇਹਦੀ ਜਿਹੜੀ ਸੁਣਵਾਈ ਹੈ ਹੋਣੀ ਹੈਗੀ।
ਜੀ। ਹੂੰ
ਸੋ ਇਹ 4 ਮਾਰਚ 2013 ਦੀ ਕਹਾਣੀ ਹੈ ਜੀ। ਪਿੰਡ ਉਸਮਾ ਦੀ ਰਹਿਣ ਵਾਲੀ ਸੀ, ਉਸਮਾ ਕਾਂਡ ਦੇ ਨਾਂ ਨਾਲ ਹੀ ਮਸ਼ਹੂਰ ਹੋਇਆ ਸੀ ਇਹ ਮਾਮਲਾ। ਇਹ ਲੜਕੀ ਦੇ ਪਿਤਾ ਦਾ ਨਾਮ ਸੀ ਕਸ਼ਮੀਰ ਸਿੰਘ, ਜਿਹੜੇ ਕਿ ਇੱਕ ਵਿਆਹ ਸਮਾਗਮ 'ਤੇ ਗਏ ਸੀ, ਜਿਨ੍ਹਾਂ ਦੀ ਉੱਥੇ ਟੈਕਸੀ ਡਰਾਈਵਰਾਂ ਨੇ ਕੁੱਟਮਾਰ ਕੀਤੀ ਸੀ ਤੇ ਕਿਹਾ ਜਾਂਦਾ ਵੀ ਇਹ ਮਨਜਿੰਦਰ ਸਿੰਘ Lalpura ਉਸ ਸਮੇਂ ਟੈਕਸੀ ਡਰਾਈਵਰ ਦਾ ਕੰਮ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਵਿੱਚ ਕੁੱਟਮਾਰ ਕਰਨ ਵਾਲਿਆਂ ਦੇ ਵਿੱਚ ਸ਼ਾਮਲ ਸੀਗੇ।
ਹੂੰ
ਪੁਲਿਸ ਨੇ ਵੀ ਇਹਨਾਂ ਦਾ ਸਾਥ ਦਿੱਤਾ ਸੀ ਉਦੋਂ। ਇੱਕ ਇਹ ਵੀ ਗੱਲ ਹੈਗੀ ਵੀ ਉਦੋਂ ਪੁਲਿਸ ਇਹਨਾਂ ਵੱਲ ਸੀ ਤੇ ਪੁਲਿਸ ਨੇ ਵੀ ਕੁੱਟਮਾਰ ਸੀਗੀ ਤੇ ਉਹ ਲੜਕੀ ਉੱਥੋਂ ਉਹ ਵੀਡੀਓ ਆ ਜਿਹੜੀ ਅੱਜ ਵੀ ਉਹ ਸ਼ਾਇਦ ਕਿਤੇ ਨਾ ਕਿਤੇ ਨੈੱਟ ਤੇ ਪਈ ਹੋਣੀ ਆ ਤੇ ਉਹ ਫੇਰ ਦੁਬਾਰਾ ਵਾਇਰਲ ਹੋਣੀ ਹੋਣੀ ਆ ਜਦੋਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਉਂਦਾ ਗਾ। ਤੇ ਹੁਣ ਦੇਖਦੇ ਆ ਵੀ ਸਜ਼ਾ ਕਿੰਨੀ ਮਿਲਦੀ ਆ।
ਹੂੰ
ਵੱਡੀ ਗੱਲ ਇਹ ਆ ਵੀ 12 ਤਰੀਕ ਨੂੰ ਅਦਾਲਤ ਹੈ ਜਿਹੜੀ ਉਹ ਕਿਹੋ ਜਿਹੀ ਸਜ਼ਾ ਜਿਹੜੀ ਸੁਣਾਉਂਦੀ ਹੈ, ਕੀ ਮਤਲਬ ਤਰਨਤਾਰਨ ਦੇ ਨਾਲ ਨਾਲ ਹੀ ਕਿਤੇ ਖਡੂਰ ਸਾਹਿਬ ਦੀ ਉਪਚੋਣ ਤਾਂ ਨਹੀਂ ਆਜੂ ਨਾਲ, ਇਹ ਵੀ ਇੱਕ ਮਸਲਾ ਹੋਇਆ ਕਿਉਂਕਿ ਖਡੂਰ ਸਾਹਿਬ ਤੋਂ ਇਹ ਵਿਧਾਇਕ ਨੇਗੇ।
ਹੂੰ
ਜੇ ਸਜ਼ਾ ਯਾਫਤਾ ਹੋ ਜਾਂਦੇ ਆ ਫਿਰ ਉੱਥੇ ਕੀ ਮਤਲਬ ਆਮ ਆਦਮੀ ਪਾਰਟੀ ਦਾ ਕੀ ਰੁਖ ਰਹੂਗਾ ਤੇ ਉਹਦੇ ਵਿੱਚ ਸਪੀਕਰ ਸਾਹਿਬ ਦਾ ਕੀ ਰੁਖ ਰਹੂਗਾ, ਕੀ ਉਹ ਸੀਟ ਆ ਜਿਹੜੀ ਉਹ ਮਤਲਬ ਖਾਲੀ ਕਰਾਰ ਦਿੱਤੀ ਜਾਊ, ਕਿਉਂਕਿ ਇੱਕ ਪਾਸੇ ਹੁਣ ਕਾਨੂੰਨ ਆ ਰਿਹਾ ਵੀ ਜਿਹੜਾ 6 ਮਹੀਨੇ ਤੱਕ ਸਜ਼ਾ ਹੋ ਜਾਂਦੀ ਆ ਉਹਦਾ ਉਹ ਚੋਣ ਨਹੀਂ ਲੜ ਸਕਦਾ ਹੈਗਾ, 6 ਮਹੀਨੇ ਜੇਲ੍ਹ 'ਚ ਰਹਿ ਜਾਂਦਾ, ਮਤਲਬ ਸਜ਼ਾ ਹੋਣੀ ਤਾਂ ਗੱਲ ਆ।
ਜੀ। ਹੂੰ
ਇੱਥੇ ਹੁਣ ਮਾਮਲਾ ਸਜ਼ਾ ਦਾ ਆ ਗਿਆ ਗਾ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਪੇਚੀਦਾ ਮਾਮਲਾ ਇੱਕ ਆਮ ਆਦਮੀ ਪਾਰਟੀ ਦੇ ਲਈ ਹੁਣ ਜਿੱਥੇ ਹੋਰ ਮੁਸ਼ਕਲਾਂ ਨੇ, ਇੱਕ ਹੋਰ ਨਵੀਂ ਮੁਸ਼ਕਲ ਖੜੀ ਹੋ ਗਈ ਹੈ, ਵਿਰੋਧੀਆਂ ਦੇ ਲਈ ਇੱਕ ਨਵਾਂ ਹੋਰ ਮੁੱਦਾ ਜਿਹੜਾ ਮਿਲ ਗਿਆ ਆਮ ਆਦਮੀ ਪਾਰਟੀ ਨੂੰ ਘੇਰਨ ਦਾ। ਜੀ।
ਜੀ ਸਰ, ਅਗਲੀ ਖਬਰ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਸਾਡੇ ਟੈਰਿਫ ਨਾਲ ਜੁੜੀ ਆ, ਕਿਉਂਕਿ ਸਾਨੂੰ ਪਤਾ ਕਿ ਇਸ ਸਮੇਂ ਜਿਹੜਾ ਭਾਰਤ ਹੈ 50% ਟੈਰਿਫ ਉਹਦਾ ਸਾਹਮਣਾ ਕਰ ਰਿਹਾ ਹੈ। ਹਾਲਾਂਕਿ ਜਿਹੜੀ ਅੱਜ ਖਬਰ ਆਈ ਆ ਉਹਦੇ ਵਿੱਚ ਥੋੜਾ ਜਿਹਾ ਜੇਕਰ ਡੋਨਲਡ Trump ਦੀ ਗੱਲ ਕਰੀਏ ਤਾਂ ਉਹਨਾਂ ਦਾ ਵਤੀਰਾ ਜਿਹੜਾ ਨਰਮ ਹੁੰਦਾ ਦਿਖਾਈ ਦਿੰਦਾ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਅਪਡੇਟ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਵਪਾਰਕ ਰੁਕਾਵਟਾਂ ਹੈ ਉਹ ਜਲਦ ਦੂਰ ਕਰਾਂਗੇ ਤੇ ਜਲਦੀ ਹੀ PM Modi ਦੇ ਨਾਲ ਜਿਹੜੀ ਗੱਲਬਾਤ ਹੋ ਸਕਦੀ ਹੈ। ਤਾਂ ਤੁਸੀਂ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਕੀ ਜਿਹੜਾ ਇਹ ਟੈਰਿਫ ਹੈ ਉਹ ਘੱਟ ਹੋ ਸਕਦਾ ਜਾਂ ਹੋਰ ਕਿਸੇ ਪਾਸੋਂ ਥੋੜੀ ਜਿਹੜੀ ਭਾਰਤ ਨੂੰ ਰਾਹਤ ਮਿਲ ਸਕਦੀ ਹੈ?
ਦੇਖੋ ਜੀ, ਕਿਉਂਕਿ ਉਸ ਦਿਨ ਵੀ ਆਪਾਂ ਗੱਲ ਕੀਤੀ ਸੀ, ਜਿਹੜਾ ਅਮਰੀਕਾ ਦੀ ਗੱਲ ਕਰ ਲਈਏ ਜਾਂ ਹੋਰ ਜਿਹੜੀਆਂ ਮਹਾਸ਼ਕਤੀਆਂ ਨੇਗੀਆਂ, ਜਿੰਨੀਆਂ ਵੀ ਪਾਵਰਫੁੱਲ ਜਿਹੜੀਆਂ ਕੰਟਰੀ ਨੇ, ਉਹਨਾਂ ਦਾ ਤਕਰੀਬਨ ਇੱਥੇ ਦੁਨੀਆ ਦੇ ਉੱਪਰ ਇਸੇ ਗੱਲ ਨੂੰ ਲੈ ਕੇ ਹੀ ਜਿਹੜਾ ਟਕਰਾਅ ਜਾਂ ਆਪਸੀ ਕਲੇਸ਼ ਆ ਜਿਹੜਾ ਚੱਲ ਰਿਹਾ ਹੈ ਕਿ ਉਹ ਲੜਾਈ ਆ ਜਿਹੜੀ ਉਹਨਾਂ ਦੀ ਵਪਾਰਕ ਖਿੱਤੇ ਦੇ ਉੱਪਰ ਕਬਜ਼ਾ ਕਰਨ ਦੀ ਹੈਗੀ। ਅਮਰੀਕਾ ਨਹੀਂ ਚਾਹੁੰਦਾ ਵੀ ਉਹ ਜਿਹੜਾ ਵਪਾਰਕ ਖਿੱਤਾ ਇਹਨੂੰ ਇਹ ਕਿਸੇ ਤਰੀਕੇ ਨਾਲ ਜਾਵੇ। ਭਾਰਤ ਉਹਦੀ ਇੱਕ ਮੰਡੀ ਵੀ ਹੈ ਭਾਰਤ, ਕਿਉਂਕਿ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਹੈਗੀ ਜਿਹੜੀ ਭਾਰਤ ਦੇ ਵਿੱਚ ਹੈ। ਜਿੱਥੇ ਜ਼ਿਆਦਾ ਲੋਕ ਨੇ ਉੱਥੇ ਹੀ ਜ਼ਿਆਦਾ ਚੀਜ਼ਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇਗੀਆਂ, ਉਹਨਾਂ ਦੀਆਂ ਲੋੜਾਂ ਜ਼ਿਆਦਾ ਹੁੰਦੀਆਂ ਨੇਗੀਆਂ।
ਹੂੰ
ਉਹ ਜਿਹੜਾ ਵਪਾਰੀ ਵਰਗ ਹੈ ਉਹ ਆਪਾਂ ਦੇਖੋ ਹੁਣ ਮੇਲਿਆਂ ਦੇ ਵਿੱਚ ਸਟਾਲਾਂ ਕਿਉਂ ਲੱਗਦੀਆਂ, ਕਿਉਂਕਿ ਮੇਲਿਆਂ ਦੇ ਵਿੱਚ ਬਹੁਤ ਸਾਰੇ ਲੋਕ ਪਹੁੰਚੇ ਹੁੰਦੇ ਆ ਨਾ, ਖਾਲੀ ਜਗ੍ਹਾ ਤਾਂ ਨਹੀਂ ਲਾਉਂਦਾ, ਲੋਕ ਉੱਥੇ ਹੀ ਜਾ ਕੇ ਬਹੁਤੀਆਂ ਜਿੱਥੇ ਬਹੁਤੇ ਲੋਕਾਂ ਦੀ ਆਵਾਜਾਈ ਹੁੰਦੀ ਆ, ਉੱਥੇ ਹੀ ਜਾ ਕੇ ਜਿਹੜਾ ਵਪਾਰੀ ਵਰਗ ਆ, ਚਾਹੇ ਵੱਡਾ ਛੋਟਾ, ਉਹ ਆਪੋ ਆਪਦੇ ਸ਼ੋਰੂਮ ਬਣਾਉਂਦਾ ਜਾਂ ਉੱਥੇ ਆਪੋ ਆਪਦੀਆਂ ਦੁਕਾਨਾਂ ਸਟਾਲਾਂ ਲਾਉਂਦਾ ਗਾ।
ਹੂੰ
ਸੋ ਇਹੀ ਹਾਲ ਵੱਡੇ ਵਪਾਰ ਦਾ, ਉਹਨਾਂ ਨੂੰ ਵੀ ਲੱਗਦਾ ਵੀ ਜਿੱਥੇ ਜ਼ਿਆਦਾ ਲੋਕ ਨੇਗੇ ਉੱਥੇ ਉਹ ਜਿਹੜਾ ਸਮਾਨ ਹੈ ਉਹਨਾਂ ਦਾ ਜ਼ਿਆਦਾ ਵਿਕਰੀ ਹੋਣੀ ਆ, ਵਪਾਰ ਜਿਹੜਾ ਜ਼ਿਆਦਾ ਹੋਣਾ ਗਾ।
ਜੀ।
ਸੋ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਤਰ੍ਹਾਂ ਇਸ ਤਰ੍ਹਾਂ ਦੀ ਇੱਕ ਆਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਭਾਰਤ ਜਦੋਂ ਪ੍ਰਧਾਨ ਮੰਤਰੀ ਨਰਿੰਦਰ Modi ਰੂਸ ਤੇ ਚਾਈਨਾ ਦੇ ਜਿਹੜਾ ਆਗੂਆਂ ਦੇ ਨਾਲ ਖੜੇ ਦਿਖਾਈ ਦਿੱਤੇ ਸੀ, ਉੱਥੇ ਵੀ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਇੱਕ ਟਵੀਟ ਕੀਤਾ ਸੀਗਾ ਵੀ ਅਸੀਂ ਇਹ ਮਤਲਬ ਫੈਸਲਾ ਜਿਹੜਾ ਸ਼ਾਇਦ ਉਹਦੇ ਵਿੱਚ ਵੀ ਭਾਵਨਾ ਉਹਨਾਂ ਦੀ ਇਹੀ ਸੀ ਵੀ ਅਸੀਂ ਇਹ ਗਲਤ ਕਰ ਲਿਆ ਗਾ।
ਹੂੰ
ਸੋ ਹੁਣ ਕਿਤੇ ਨਾ ਕਿਤੇ ਲੱਗਦਾ ਹੈ ਸ਼ਾਇਦ ਕਿਉਂਕਿ ਆਰਥਿਕ ਤੌਰ ਦੇ ਉੱਪਰ ਅਮਰੀਕਾ ਵੀ ਆਰਥਿਕ, ਅਸਲ ਦੇ ਵਿੱਚ ਸਾਰੀ ਦੀ ਸਾਰੀ ਗੱਲ ਤਾਂ ਕਮਰਸ਼ੀਅਲ ਹੀ ਹੈ ਨਾ, ਜਦੋਂ ਜਿੱਥੇ ਲੱਗਦਾ ਉਹਨਾਂ ਨੂੰ ਵੀ ਇੱਥੇ ਕੋਈ ਕਮਰਸ਼ੀਅਲ ਘਾਟਾ ਪੈਂਦਾ, ਫਿਰ ਉੱਥੇ ਉਹ ਯੂ ਟਰਨ ਲੈਣ ਦੇ ਵਿੱਚ ਵੀ ਮਤਲਬ ਬਹੁਤਾ ਟਾਈਮ ਨਹੀਂ ਲਾਉਂਦੇ ਹੈਗੇ।
ਹੂੰ ਹੂੰ ਹੂੰ
ਸੋ ਇਸ ਪਾਸੇ ਵੱਲ ਲੱਗਦਾ ਕਿ ਉਹਨਾਂ ਦਾ ਜਿਹੜਾ ਅੱਜ ਵਾਲਾ ਟਵੀਟ ਹੈ ਕੋਈ ਨਰਮੀ ਵਾਲੇ ਪਾਸੇ ਤੁਰਦਾ ਦਿਖਾਈ ਦੇ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ 50% ਟੈਰਿਫ ਹੈਗਾ ਕੀਤਾ ਹੋਇਆ, ਉਹਦੇ ਉੱਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਰਿਲੈਕਸੇਸ਼ਨ ਦਿੱਤੀ ਜਾ ਸਕਦੀ ਹੈਗੀ, ਗੱਲ ਨਵੇਂ ਸਿਰੋਂ ਸ਼ੁਰੂ ਹੋ ਸਕਦੀ ਹੈ।
ਹੂੰ ਹੂੰ
ਜੀ।
ਜੀ ਜਗਸੀਰ ਸਰ, ਜਾਂਦੇ ਜਾਂਦੇ ਆਪਾਂ ਨੇਪਾਲ ਦੀ ਗੱਲ ਵੀ ਇੱਕ ਵਾਰੀ ਜ਼ਰੂਰ ਕਰ ਲਈਏ, ਕਿਉਂਕਿ ਮਾਹੌਲ ਹੈ ਜਿਹੜਾ ਉੱਥੇ ਅਜੇ ਵੀ ਭਖਿਆ ਹੋਇਆ, ਸਟੇਬਲ ਨਹੀਂ ਹੈ। ਫੌਜ ਦੇ ਵੱਲੋਂ ਕੱਲ ਤੱਕ ਲਈ ਕਰਫਿਊ ਲਗਾ ਦਿੱਤਾ ਗਿਆ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਅਫਵਾਹਾਂ ਤੋਂ ਬਚੋ, ਸਿਰਫ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਛੂਟ ਦਿੱਤੀ ਗਈ ਹੈ। ਕੀ ਕਹੋਗੇ ਤੁਸੀਂ?
ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀਗੇ ਵੀ ਜਿਹੜਾ ਸੋਸ਼ਲ ਮੀਡੀਆ ਹੈਗਾ ਇਹ ਮਤਲਬ ਕਿੰਨਾ ਯੂਥ ਹੈ ਜਿਹੜਾ ਉਹ ਕਿੰਨਾ ਜੁੜ ਚੁੱਕਿਆ ਇਹਦੇ ਨਾਲ। ਸੋ ਇਹਦੇ ਵਿੱਚ ਇੱਕ ਹੋਰ ਗੱਲ ਹੈ ਜਿਹੜੀ ਕੱਲ੍ਹ ਸਮੇਂ ਦੇ ਘਾਟ ਦੇ ਕਾਰਨ ਸ਼ਾਇਦ ਉਹ ਆਪਾਂ ਤੋਂ ਪੂਰੀ ਨਹੀਂ ਹੋਈ, ਉਹ ਨਹੀਂ ਚਾਹੁੰਦਾ ਸੀਗਾ।
ਜੀ।
ਉਹ ਇਹ ਹੈ ਕਿ ਸੋਸ਼ਲ ਮੀਡੀਆ ਜਿੱਥੇ ਸ਼ਾਇਦ ਸਰਕਾਰਾਂ ਨੂੰ ਇਹ ਲੱਗਦਾ ਕਿ ਸੋਸ਼ਲ ਮੀਡੀਆ ਦੇ ਨਾਲ ਜਿਹੜਾ ਯੂਥ ਆ ਉਹ ਉਲਝਾਇਆ ਸਕਦਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਮਤਲਬ ਅਸੀਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਇਸ ਤਰ੍ਹਾਂ ਦਾ ਇੱਕ ਸਿਸਟਮ ਬਣ ਗਿਆ ਕਿ ਲੋਕ ਹੋਰ ਪਾਸੇ ਧਿਆਨ ਨਹੀਂ ਜਾ ਰਿਹਾ ਹੈਗਾ।
ਹੂੰ ਹੂੰ ਜੀ।
ਭਾਵ ਜਿਵੇਂ ਲੋਕਾਂ ਦਾ ਕਹਿਣ ਦਾ ਵੀ ਇਹਨਾਂ ਨੂੰ ਇਹ ਮੋਬਾਇਲ ਵਾਲੇ ਚੱਕਰ 'ਚ ਇਹੋ ਜਿਹਾ ਉਲਝਾਤਾ ਯੂਥ ਨੂੰ ਕਿ ਉਹਦਾ ਧਿਆਨ ਹੀ ਕਿਸੇ ਪਾਸੇ ਹੋਰ ਨਹੀਂ ਜਾਂਦਾ, ਨੌਕਰੀਆਂ ਵੱਲ ਜਾਂ ਸਰਕਾਰ ਕੀ ਕਰਦੀ ਹੈ ਜਾਂ ਨਹੀਂ ਇਸ ਪਾਸੇ ਵੱਲ।
ਹੂੰ
ਪਰ ਉਹ ਜਦੋਂ ਉਲਟੇ ਆਪਾਂ ਦੇਖਦੇ ਹਾਂ, ਜਦੋਂ ਫਿਰ ਉਹ ਸੋਸ਼ਲ ਮੀਡੀਆ ਦੀ ਵਰਤੋਂ ਕਿਤੇ ਕਿ ਨੌਜਵਾਨੀ ਮਤਲਬ ਆਪਣੀ ਜਾਗਰੂਕਤਾ ਲਈ ਕਰਦੀ ਹੈ, ਫਿਰ ਸਰਕਾਰਾਂ ਕਿਸ ਤਰ੍ਹਾਂ ਪਲਟਦੀਆਂ ਨੇ, ਇਹ ਵੀ ਸਾਡੇ ਦੇਖਣ ਦੇ ਸਾਹਮਣੇ ਆ ਚੁੱਕੀ ਹੈ ਗੱਲ।
ਹੂੰ
ਸੋ ਗੱਲ ਕਰਪਸ਼ਨ ਦੀ ਸੀਗੀ, ਉਹਦਾ ਗੱਲ ਇੱਕ ਬਹੁਤ ਵੱਡੀ ਇਹ ਵੀ ਹੈ ਕਿ ਕੁਝ ਵਪਾਰ ਜਾਂ ਦੋ ਵਪਾਰਕ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਜੋ ਕੁਝ ਨੇਪਾਲ ਦੀਆਂ ਸਰਕਾਰ ਨੇ ਕੀਤਾ, ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ, ਤੇ ਉਹਦੇ ਖਿਲਾਫ ਲੋਕ ਜਦੋਂ ਖੜੇ ਹੋ ਗਏ ਤਾਂ ਫਿਰ ਹਾਲਾਤ ਆ ਜਿਹੜੇ ਉਹ ਕਿਸ ਕਦਰ ਮਤਲਬ ਉੱਥੇ ਸਾਡੇ ਸਾਹਮਣੇ ਆ ਵੀ ਕਿਵੇਂ ਉਹਨਾਂ ਨੂੰ ਹੈਲੀਕਾਪਟਰਾਂ ਦੇ ਨਾਲ ਉੱਥੋਂ ਬਾਹਰ ਕੱਢਿਆ ਗਿਆ ਗਾ।
ਹੂੰ ਹੂੰ ਜੀ। ਹੂੰ
ਸੋ ਇਹ ਪਹਿਲਾਂ ਅਸੀਂ ਸ੍ਰੀਲੰਕਾ ਦੇਖ ਚੁੱਕੇ ਹਾਂ ਤੇ ਹੁਣ ਇਹ ਨੇਪਾਲ ਦੇ ਵਿੱਚ ਸਾਡੇ ਗੁਆਂਢ ਦੀਆਂ ਦੋ ਘਟਨਾਵਾਂ ਬਹੁਤ ਵੱਡੀਆਂ ਨੇਗੀਆਂ।
ਜੀ।
ਸ਼ਾਇਦ ਮੈਨੂੰ ਲੱਗਦਾ ਵੀ ਇਹਨੂੰ ਦੇਖ ਕੇ ਸਾਡੇ ਜਿਹੜੇ ਪ੍ਰਸ਼ਾਸਕ ਲੋਕਾਂ ਨੂੰ ਜ਼ਰੂਰ ਕੋਈ ਨਾ ਕੋਈ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਕਿ ਲੋਕਾਂ ਨੂੰ ਉਸ ਤਰੀਕੇ ਨਾਲ ਹੀ ਓਨਾ ਕੁ ਹੈਂਡਲ ਕੀਤਾ ਜਾਵੇ ਜਿੰਨਾ ਕੁ ਝੱਲ ਸਕਣ।
ਹੂੰ ਜੀ।
ਜੇ ਜ਼ਿਆਦਾ ਬੋਝ ਪਾਓਗੇ ਤਾਂ ਕਦੇ ਨਾ ਕਦੇ ਫਿਰ ਉਹ ਬਗਾਵਤ ਦੀ ਚਿੰਗਾਰੀ ਦੇ ਵਿੱਚ ਸਾਹਮਣੇ ਆ ਜਾਂਦਾ, ਜਿਵੇਂ ਪਹਿਲਾਂ ਲੰਕਾ ਦੇ ਵਿੱਚ ਜਾਂ ਇੱਥੇ ਆਇਆ।
ਹੂੰ
ਸੋ ਇਹ ਕੁਝ ਵਾਪਰਿਆ ਗੱਲ ਦੇ ਵਿੱਚ, ਚਾਹੇ ਉਹ ਮੰਦ ਆਪਾਂ ਨੂੰ ਚੰਗਾ ਨਹੀਂ ਮੰਦਭਾਗਾ, ਕਿਉਂਕਿ ਇਸ ਤਰ੍ਹਾਂ ਦੇ ਨਾਲ ਰਾਜ ਪਲਟੇ ਹੁੰਦੇ ਆ, ਉਹਦੇ ਵਿੱਚ ਜਾਨਾਂ ਗਈਆਂ, ਨੌਜਵਾਨਾਂ ਦੀਆਂ ਕਿੰਨੀਆਂ ਜਾਨਾਂ ਚਲੀਆਂ ਗਈਆਂ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇ, ਤੇ ਉਹਨਾਂ ਜਿਹੜਾ ਕੁਝ ਉੱਥੇ ਨੁਕਸਾਨ ਹੋਇਆ ਪ੍ਰਾਪਰਟੀ ਦਾ ਵੱਡੀ ਪੱਧਰ ਦੇ ਉੱਪਰ, ਜਾਂ ਜਿਹੜੀ ਨੈਸ਼ਨਲ ਪ੍ਰਾਪਰਟੀ ਆ ਉਹਦੀ ਸਾੜ ਫੂਕ ਹੋਈ ਹੈਗੀ।
ਜੀ। ਹੂੰ
ਹੁਣ ਫੌਜ ਦੇ ਹਵਾਲੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਇਨਫਰਾਸਟ੍ਰਕਚਰ ਬਣੂਗਾ, ਕਿਵੇਂ ਹੋਊਗਾ, ਹਜੇ ਲੰਮਾ ਪ੍ਰੋਸੈਸ ਦੇ ਵਿੱਚ ਚਲੀ ਗਈ ਗੱਲ।
ਜੀ।
ਪਰ ਇਹਦੇ ਨਾਲ ਨਾਲ ਇਹ ਵੀ ਹੈ ਵੀ ਉਹ ਜਿਹੜੀਆਂ ਘਟਨਾਵਾਂ ਨੇ ਉਹ ਕਿਤੇ ਨਾ ਕਿਤੇ ਆਂਢ ਗੁਆਂਢ ਤੋਂ ਸਾਨੂੰ ਸਿੱਖਿਆ ਲੈਣ ਦੀ ਵੀ ਗੱਲ ਹੈ ਕਿ ਉਸ ਤਰ੍ਹਾਂ ਦਾ ਲੋਕ ਬੋਝ ਨਾ ਪਾਇਆ ਜਾਵੇ ਜਿਸ ਤਰ੍ਹਾਂ ਦਾ ਮਤਲਬ ਜਿਹੜੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਚਲਿਆ ਜਾਣ, ਤੇ ਜਦੋਂ ਯੂਥ ਉੱਠਦਾ ਫਿਰ ਰਾਜ ਪਲਟੇ ਹੁੰਦੇ ਆ, ਉਹ ਸਾਡੇ ਸਾਹਮਣੇ ਆ ਵੀ ਕਿਸ ਤਰ੍ਹਾਂ ਨੌਜਵਾਨੀ ਆ ਫਿਰ ਉਹ ਵੱਡੇ ਵੱਡੇ ਰਾਜ ਉਹਦੇ ਮੂਹਰੇ ਨਹੀਂ ਖੜਦੇ ਹੁੰਦੇ।
ਹੂੰ ਜੀ। ਹੂੰ
ਸੋ ਇਹ ਨੌਜਵਾਨੀ ਨੂੰ ਸਹੀ ਢੰਗ ਨਾਲ ਹੀ ਵਰਤਿਆ ਜਾਵੇ ਤਾਂ ਦਰੁਸਤ ਰਹਿੰਦਾ। ਉਹ ਜੋਸ਼ ਹੈ ਜਿਹੜਾ ਨੌਜਵਾਨੀ ਦੀ ਇੱਕ ਊਰਜਾ ਹੈਗੀ, ਉਹਨੂੰ ਚੰਗੇ ਪਾਸੇ ਲਾ ਕੇ ਹੀ ਵਰਤਿਆ ਜਾਵੇ, ਨਹੀਂ ਤਾਂ ਫਿਰ ਉਹਦਾ ਨੁਕਸਾਨਦੇਹ ਵੀ ਸਾਬਤ ਹੋ ਜਾਂਦੀ ਹੈ। ਜੀ।
ਜੀ। ਜਗਸੀਤ ਸਰ, ਤੁਸੀਂ ਸਾਡੇ ਨਾਲ Nirpakh Talk ਦੇ ਵਿੱਚ ਜੁੜੇ, ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।